ਅਰਵਿੰਦ Kejriwal ਤੇ ਮਨੀਸ਼ ਸਿਸੋਦੀਆ ਇੱਥੇ ਅੰਬ ਲੈਣ ਆਏ ਹੋਏ ਆ? ਜਾ ਕੇ ਦਿੱਲੀ ਸਾਂਭੋ ਆਪਣੀ। ਉੱਥੋਂ ਲੋਕਾਂ ਨੇ ਤੁਹਾਡਾ ਮੂੰਹ ਭੰਨ ਦਿੱਤਾ, ਤੁਹਾਨੂੰ ਹਰਾ ਦਿੱਤਾ ਔਰ ਤੁਸੀਂ ਮੂੰਹ ਚੱਕ ਕੇ ਪੰਜਾਬ ਆ ਵੜੇ। ਅੱਜ ਦੀ ਇਸ ਵੀਡੀਓ ਤੋਂ ਰਾਜਨੀਤਿਕ ਪਾਰਟੀਆਂ ਦੀਆਂ ਭੇਡਾਂ ਬੱਕਰੀਆਂ ਦੂਰ ਹੀ ਰਹਿਣ ਤਾਂ ਚੰਗੀ ਗੱਲ ਹੈ। ਇਹ ਵੀਡੀਓ ਪੰਜਾਬ ਪੰਜਾਬੀਅਤ ਨਾਲ ਪਿਆਰ ਕਰਨ ਵਾਲਿਆਂ ਲਈ ਹੈ ਔਰ ਮੈਨੂੰ ਉਮੀਦ ਹੈ ਵੀਡੀਓ ਦੇ ਐਂਡ ਤੱਕ ਇਸ ਨੂੰ ਦੇਖਣ ਤੋਂ ਬਾਅਦ ਤੁਸੀਂ ਆਪਣੀ ਰਾਏ ਜਿਹੜੀ ਹੈ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਛੱਡੋਗੇ। ਦੋਸਤੋ, ਗੱਲ ਇਦਾਂ ਹੈ ਕਿ ਅਸੀਂ ਬੀਤੇ ਦਿਨ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕੀਤੀ ਸੀ ਤੇ ਕਾਂਗਰਸ ਦੀਆਂ ਕੁਝ ਭੇਡਾਂ ਸਾਡੀ ਵੀਡੀਓ ਦੇ ਥੱਲੇ ਕਮੈਂਟ ਪਾ ਰਹੀਆਂ ਸੀ, ਰਾਜਾ ਜਿਹੜਾ ਆ ਉਹ ਦਿਲਾਂ ਤੇ ਰਾਜ ਕਰਦਾ ਹੈ। ਖੈਰ, ਤੁਹਾਡੇ ਆਪੋ ਆਪਣੇ ਵਿਚਾਰ ਨੇ, ਅਸੀਂ ਕੀ ਕਹਿ ਸਕਦੇ ਹਾਂ, ਪਰ ਅੱਜ ਦੀ ਜੋ ਵੀਡੀਓ ਹੈ ਉਹ ਮੈਨੂੰ ਲੱਗਦਾ ਕਿ ਕਈਆਂ ਦੇ ਸੀਨੇ ਵਿੱਚ ਜਾ ਕੇ ਵੱਜੇਗੀ, ਕਿਉਂਕਿ ਅੱਜ ਅਸੀਂ ਗੱਲ ਕਰਨੀ ਹੈ ਪੰਜਾਬ ਦੀ, ਪੰਜਾਬੀ ਦੀ ਤੇ ਪੰਜਾਬੀਅਤ ਦੀ ਔਰ ਕਿਸ ਤਰ੍ਹਾਂ ਨਾਲ ਦਿੱਲੀ ਵਾਲੇ ਪੰਜਾਬ ਨਾਲ ਧੱਕਾ ਕਰ ਰਹੇ ਆ, ਉਸ ਬਾਰੇ ਚਰਚਾ ਕਰਨੀ ਹੈ। ਚਰਚਾ ਕਰਨੀ ਹੈ ਆਮ ਆਦਮੀ ਪਾਰਟੀ ਦੀ। ਬੀਤੇ ਕੱਲ੍ਹ ਚੰਡੀਗੜ੍ਹ ਗਿਆ ਸਾਂ ਤੇ ਆਉਂਦੇ ਵਕਤ ਔਰ ਜਾਂਦੇ ਵਕਤ ਮੈਂ ਕੀ ਦੇਖਦਾ ਹਾਂ ਕਿ ਸੜਕ ਦੇ ਉੱਤੇ ਮੁਲਾਜ਼ਮ ਹੀ ਮੁਲਾਜ਼ਮ ਖੜ੍ਹੇ ਨੇ। ਰੋਪੜ ਤੋਂ ਅੱਗਾ ਜਿੰਨਾ ਏਰੀਆ ਮੋਹਾਲੀ ਚੰਡੀਗੜ੍ਹ ਵੱਲ ਨੂੰ ਜਾਂਦਾ ਹੈ, ਉੱਥੇ ਪੁਲਿਸ ਮੁਲਾਜ਼ਮ ਹੀ ਪੁਲਿਸ ਮੁਲਾਜ਼ਮ ਦਿਖਾਈ ਦਿੱਤੇ। ਖੈਰ, ਅਸੀਂ ਕੈਮਰੇ ਤੇ ਸ਼ੂਟ ਤਾਂ ਨਹੀਂ ਕੀਤਾ, ਪਰ ਆਉਂਦੇ ਵਕਤ ਜਦੋਂ ਅਸੀਂ ਫਿਰ ਮੁਲਾਜ਼ਮ ਸੜਕ ਤੇ ਦੇਖੇ ਤੇ ਫਿਰ ਅਸੀਂ ਕੁਝ ਜਗ੍ਹਾ ਦੇ ਸ਼ਾਟ ਜ਼ਰੂਰ ਕੀਤੇ ਜੋ ਤੁਹਾਨੂੰ ਸਕਰੀਨ ਦੇ ਉੱਤੇ ਦਿਖਾਈ ਦੇ ਰਹੇ ਹੋਣਗੇ। ਹੁਣ ਇਹ ਦੱਸ ਦਿੰਦੇ ਆ ਕਿ ਮੀਂਹ ਵਿੱਚ ਇਹਨਾਂ ਮੁਲਾਜ਼ਮਾਂ ਨੂੰ ਇੰਨੀ ਸਖਤ ਡਿਊਟੀ ਕਿਉਂ ਦਿੱਤੀ ਗਈ, ਕਿਉਂਕਿ ਦਿੱਲੀ ਦਾ ਲਾਲਾ, ਲਾਲਾ ਜੀ ਜਿਹਨੂੰ ਕਹਿੰਦੇ ਆ, ਖੈਰ ਮੈਂ ਕੋਈ ਭੱਦਾ ਸ਼ਬਦ ਤਾਂ ਨਹੀਂ ਵਰਤਣਾ ਚਾਹੁੰਦਾ, ਵਰਤ ਵੀ ਦਈਏ ਤਾਂ ਕੋਈ ਏਡੀ ਗੱਲ ਨਹੀਂ। ਜਿਹੜਾ ਸਾਡੀ ਗੱਡੀ ਨੂੰ ਹੱਥ ਮਾਰੀ ਜਾ ਰਿਹਾ ਵੀ ਪਾਸੇ ਹੋਵੋ, ਕਿਉਂ ਬਈ ਇੱਥੋਂ ਪ੍ਰਧਾਨ ਮੰਤਰੀ ਨੇ ਲੰਘਣਾ? ਇਹ ਹਾਰਿਆ ਹੋਇਆ ਲੀਡਰ ਆ, ਹੋਊਗਾ ਪਾਰਟੀ ਸੁਪਰੀਮੋ ਆਪਣੇ ਘਰ ਹੋਊਗਾ। ਵੀਰੇ, ਪੰਜਾਬ ਦੇ ਵਿੱਚ ਇਹ ਧੱਕੇਸ਼ਾਹੀ ਨਹੀਂ ਚੱਲਣੀ। ਬੰਦਿਆਂ ਵਾਂਗੂ ਇਹ ਪੁੱਠੇ ਕੰਮ ਜਿਹੜੇ ਆ ਉਹ ਬੰਦ ਕਰ ਦਿਓ ਜਲਦੀ। ਜਨਤਾ ਦਾ ਪੈਸਾ ਤੇ ਜਨਤਾ ਦੀ ਡਿਊਟੀ ਜਿਹਨੇ ਕਰਨੀ ਆ ਪੰਜਾਬ ਪੁਲਿਸ, ਉਹਨੂੰ ਐਵੇਂ ਧੱਕੇਸ਼ਾਹੀ ਨਾਲ ਸੜਕਾਂ ਤੇ ਖਰਾਬ ਨਾ ਕਰੋ। ਅਰਵਿੰਦ Kejriwal ਕੱਲ੍ਹ ਚੰਡੀਗੜ੍ਹ ਤੋਂ ਜਲੰਧਰ ਵੱਲ ਨੂੰ ਆ ਰਿਹਾ ਸੀਗਾ ਔਰ ਗੁੱਸਾ ਇਸ ਗੱਲ ਦਾ ਹੈ ਕਿ ਸਾਰੀ ਪੰਜਾਬ ਪੁਲਿਸ ਨੂੰ ਤੁਸੀਂ ਸੜਕਾਂ ਤੇ ਟੰਗੀ ਰੱਖਿਆ। ਕੱਲ੍ਹ ਮੌਸਮ ਖਰਾਬ ਸੀ, ਮੀਂਹ ਪੈ ਰਿਹਾ ਸੀ ਔਰ ਜਿੰਨੇ ਪੰਜਾਬ ਪੁਲਿਸ ਦੇ ਮੁਲਾਜ਼ਮ ਤੁਸੀਂ ਸੜਕਾਂ ਤੇ ਇਕੱਠੇ ਕੀਤੇ ਹੋਏ ਸੀ, ਖੜ੍ਹੇ ਕੀਤੇ ਹੋਏ ਸੀ, ਤੁਹਾਨੂੰ ਮੈਨੂੰ ਲੱਗਦਾ ਕਿ ਦੁਆਵਾਂ ਹੀ ਦਿੰਦੇ ਹੋਣਗੇ। ਅੱਜ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਆਪਣੇ ਆਪ ਨੂੰ ਕਹਾਉਂਦੀ ਪਈ ਹੈ, ਉਹ ਪੰਜਾਬ ਦੇ ਮੁੱਖ ਮੰਤਰੀ ਦੀ ਸਿਕਿਉਰਿਟੀ ਲਈ ਖੜ੍ਹੇ ਹੋਣ ਤਾਂ ਅਲੱਗ ਗੱਲ ਹੈ। ਇੱਕ ਸੂਬੇ ਦਾ ਹਾਰਿਆ ਹੋਇਆ ਮੁੱਖ ਮੰਤਰੀ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦਾ ਸੁਪਰੀਮੋ ਕਹਾਉਂਦਾ ਹੋਇਆ ਸਾਡੇ ਪੰਜਾਬ ਦੇ ਉੱਤੇ ਆ ਕੇ ਧੱਕਾ ਕਰਨ ਡਿਆ ਆ, ਸਾਡੇ ਪੰਜਾਬ ਦੇ ਮੁਲਾਜ਼ਮਾਂ ਨਾਲ ਧੱਕਾ ਕਰਨ ਡਿਆ ਆ, ਜ਼ਬਰਦਸਤੀ ਡਿਊਟੀ ਕਰਵਾਈ ਜਾ ਰਹੀ ਹੈ। ਯਾਰ, ਇਹ ਕਿੱਥੋਂ ਦਾ ਇਨਸਾਫ ਹੈ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਮੈਨੂੰ ਲੱਗਦਾ ਹੈ ਕਿ ਤੁਹਾਨੂੰ ਇਸ ਤੇ ਗੌਰ ਕਰਨੀ ਚਾਹੀਦੀ ਹੈ। ਤੁਹਾਡਾ ਸੁਪਰੀਮੋ ਆ, ਤੁਸੀਂ ਇੱਜ਼ਤ ਕਰੋ, 50 ਵਾਰੀ ਕਰੋ, ਪਰ ਪੰਜਾਬ ਪੁਲਿਸ ਨੂੰ ਇਹਦੇ ਅੜਿੱਕੇ ਨਾ ਲੈ ਕੇ ਆਓ। ਕਿਉਂ ਤੁਸੀਂ ਜ਼ਬਰਦਸਤੀ ਪੰਜਾਬ ਪੁਲਿਸ ਤੋਂ ਇਹੋ ਜਿਹੇ ਲੀਡਰਾਂ ਦੀ ਚਾਕਰੀ ਕਰਵਾ ਰਹੇ ਹੋ, ਜਿਹੜੇ ਕਿ ਆਪਣੀ ਸਟੇਟ ਵਿੱਚ ਹਾਰ ਕੇ ਤੇ ਇੱਥੇ ਪੰਜਾਬ 'ਚ ਬੈਠੇ ਆ? ਪਹਿਲਾਂ ਤਾਂ ਮੈਨੂੰ ਸਮਝ ਨਹੀਂ ਆਉਂਦੀ ਕਿ ਅਰਵਿੰਦ Kejriwal ਤੇ ਮਨੀਸ਼ ਸਿਸੋਦੀਆ ਇੱਥੇ ਅੰਬ ਲੈਣ ਆਏ ਹੋਏ ਆ? ਜਾ ਕੇ ਦਿੱਲੀ ਸਾਂਭੋ ਆਪਣੀ। ਉੱਥੋਂ ਲੋਕਾਂ ਨੇ ਤੁਹਾਡਾ ਮੂੰਹ ਭੰਨ ਦਿੱਤਾ, ਤੁਹਾਨੂੰ ਹਰਾ ਦਿੱਤਾ ਔਰ ਤੁਸੀਂ ਮੂੰਹ ਚੱਕ ਕੇ ਪੰਜਾਬ ਆ ਵੜੇ। ਕਿਉਂ ਬਈ? ਇੱਥੇ ਭਗਵੰਤ ਮਾਨ ਨੂੰ ਲੋਕਾਂ ਨੇ ਜਿਤਾਇਆ, ਨਾ ਕਿ Kejriwal ਨੂੰ। ਕਿਸੇ Kejriwal ਦੀ ਸੋਚ ਦਾ ਕੋਈ ਲੈਣਾ ਦੇਣਾ ਨਹੀਂ ਪੰਜਾਬ ਨਾਲ, ਕਿਸੇ ਮਨੀਸ਼ ਸਿਸੋਦੀਆ ਦਾ ਕੋਈ ਲੈਣਾ ਦੇਣਾ ਨਹੀਂ ਪੰਜਾਬ ਨਾਲ। ਪੰਜਾਬ ਪਿਆਰ ਕਰਦਾ ਹੈ ਭਗਵੰਤ ਸਿੰਘ ਮਾਨ ਨੂੰ।
ਆਮ ਆਦਮੀ ਪਾਰਟੀ ਜੇ ਅੱਜ ਕਿਸੇ ਸਟੈਂਡ ਤੇ ਖੜੀ ਆ ਤਾਂ ਸਰਦਾਰ ਭਗਵੰਤ ਸਿੰਘ ਮਾਨ ਕਰਕੇ ਖੜੀ ਆ। ਉਹ ਬਿਮਾਰ ਨੇ, ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਲਦੀ ਸਿਹਤਯਾਬੀ ਮਿਲੇ ਉਹਨਾਂ ਨੂੰ ਤੇ ਪੰਜਾਬ ਦੇ ਕੰਮਾਂ ਕਾਰਾਂ ਨੂੰ ਦੇਖਣ, ਕਿਉਂਕਿ ਪੰਜਾਬ ਇੱਕ ਪਾਸੇ ਪੰਜਾਬ ਜਿਹੜਾ ਆ ਪਾਣੀਆਂ ਦੀ ਮਾਰ ਝੱਲ ਰਿਹਾ ਆ, ਕੁਦਰਤੀ ਮਾਰ ਹੇਠ ਆ, ਉੱਤੋਂ ਇਦਾਂ ਦੇ ਦਿੱਲੀਓਂ ਆ ਕੇ ਜਿਹੜੇ ਬੈਠੇ ਆ ਉਹ ਵੀ ਪੰਜਾਬ ਨੂੰ ਮਾਰ ਹੀ ਮਾਰਨ ਡਏ ਆ। ਆ ਵੀਡੀਓ 'ਚ ਦੇਖੋ ਤੁਸੀਂ ਕਿ ਕਿਸ ਤਰ੍ਹਾਂ ਕਾਫਲਾ। ਇੰਨਾ ਕਹਿੰਦਾ ਹੋਇਆ ਮੈਂ ਸਮਾਪਤੀ ਚਾਹੂੰਗਾ। ਸਤਿ ਸ਼੍ਰੀ ਅਕਾਲ।